ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਜੀ। ਪਹਿਲੇ ਨੰਬਰ ਤੇ ਵੱਛੀ ਇਹ ਵੀ ਗੱਭਣ ਆ ਬਾਈ, ਤੇ ਦੂਜੇ ਨੰਬਰ ਵਾਲੀ ਵੱਛੀ ਹੀਫਰ ਵਹਿੜ, ਤੇ ਤਿੰਨ ਨੰਬਰ ਵਾਲੀ ਵਹਿੜ ਵੀ ਗੱਭਣ ਆ। ਆਓ ਕਰ ਲੈਨੇ ਆ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਹੋ? ਵਧੀਆ?
ਹਾਂਜੀ ਹਾਂਜੀ।
ਨਾਮ ਤੇ ਐਡਰੈਸ ਬੋਲ।
ਨਾਮ ਬਲਵੀਰ ਸਿੰਘ ਜੀ, ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਨੇੜੇ ਪਿੰਡ ਆਪਾਂ ਨੂੰ?
ਨੇੜੇ ਭਦੌੜ ਵੀ ਨੇੜੇ ਆ, ਸਹਿਣਾ ਵੀ ਨੇੜੇ ਆ। ਜੇ ਇੱਧਰੋਂ ਤਪੇ ਨੂੰ ਆਈ ਤਾਂ ਇੱਧਰ ਆਲੀ ਕੇ ਆਈ ਆ, ਇਹ ਵੀ ਨੇੜੇ ਆ।
ਓਕੇ ਬਾਈ, ਮੋਬਾਈਲ ਨੰਬਰ ਬੋਲ।
8427403945।
ਠੀਕ ਆ। ਜਿਹੜੀ ਪਹਿਲੇ ਨੰਬਰ ਤੇ ਵੱਛੀ ਆ, ਕਿੰਨੇ ਟਾਈਮ ਦੀ ਗੱਭਣ?
ਇਹ ਡਾਕਟਰ ਦੇ 10-11 ਫਰਵਰੀ ਨੂੰ ਦਿਨ ਪੂਰੇ ਆ।
10 11।
2.5 ਮਹੀਨਿਆਂ ਤੋਂ ਇਹ ਲੰਘ ਗਈ, ਆਪਣੇ 6.5 ਮਹੀਨਿਆਂ ਤੋਂ ਲੰਘ ਗਈ।
ਓਕੇ, ਠੀਕ ਆ।
ਆ 10-11 ਤਰੀਕ ਨੂੰ 8ਵਾਂ ਮਹੀਨਾ ਲੱਗ ਜੂ।
ਓਕੇ ਬਾਈ, ਤੇ ਚੈੱਕ ਕਰਵਾਈ ਵੀ ਆ?
ਚੈੱਕ ਕਰਾਈ ਵੀ ਆਪਣੀ।
ਜਿਹੜਾ ਭਰਾ ਖਰੀਦੂ ਕਰਾ ਲੇ, ਹਨਾ ਬਾਈ?
ਹਾਂ, ਅਗਲਾ ਆਪਦੀ ਚੈੱਕ ਕਰਾ ਲੇ, ਆਪਣੀ ਕਰਾਈ ਵੀ, ਆਪਣੀ ਘਰੇ ਲਿਆ ਕੇ ਚੈੱਕ ਕਰਾਈ ਵੀ ਆ ਜੀ।
ਓਕੇ, ਕਿੰਨਾ ਦੁੱਧ ਸੀ ਇਹਦੀ ਮਾਂ ਥੱਲੇ?
ਕੋਈ ਪਤਾ ਨਹੀਂ ਬਾਈ।
ਓਕੇ ਬਾਈ।
ਆਪਾਂ ਐਵੇਂ ਝੂਠ ਮਾਰੀ ਜਾਈਏ, ਆਪਾਂ ਤਾਂ ਇਹ ਮੰਨਦੇ ਆ ਵੀ ਇਹ 14-15 ਕੁ ਦੀ ਮਾਲਕਣੀ ਆ, ਊਂ ਠੰਡੀ ਸੀਲ ਬਥੇਰੀ ਆ।
ਓਕੇ, ਝੋਲੀ ਝੋਲੀ ਚੰਗੀ ਆ ਨਾ?
ਝੋਲੀ ਪੱਟਦੀ ਮੈਂ ਪੂਰੀ ਵਧੀਆ।
ਸਹੀ ਗੱਲ ਆ। ਅਡਰ ਆ ਜਿਹੜਾ ਬਣਾਉਣਾ ਕਰਮ ਵਾਲੀ ਨੇ ਸਟਾਰਟ ਕਰ ਲਿਆ, ਹਜੇ ਟਾਈਮ ਪਿਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ। ਹਾਂ, ਥਣ ਥੁਣ ਬਹੁਤ ਚੰਗਾ ਹਨਾ?
ਥਣ ਪੂਰਾ ਵਧੀਆ, ਮੁੱਠੀ ਵਾਲਾ ਥਣ ਕੱਢੂਗੀ। ਠੰਡੀ ਸੀਲ ਆ ਗਈ, ਕੋਈ ਉਹ ਨਹੀਂ।
ਲੈ, ਸਿੰਗਾਂ ਦਾ ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ
ਜਮਾਂ ਹੀ ਨਾ, ਝੁੰਗੀ ਆ ਨਾ, ਸਿੱਧੇ ਸਿੰਗਾਂ ਦੀ ਨਹੀਂ ਇਹ।
ਸਹੀ ਗੱਲ ਆ ਬਾਈ।
ਆ ਤੇ ਇਧਰੋਂ ਜਿਵੇਂ ਹੁਣ ਆ ਝੁੰਗਾ ਸੀ, ਇਧਰੋਂ ਹਾਲ ਹੂ ਲਿਆ ਕਿਤੇ।
ਸਹੀ ਗੱਲ ਆ ਬਾਈ।
ਹਾਂ।
ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਊਂ ਕੱਦ ਚੰਗਾ, ਭਲੀ ਵੀ ਚੰਗੀ ਆ, ਥਣ ਝੋਲੀ ਦੀ ਸਾਫ ਆ, ਫੇਸ ਦੀ ਬਿਊਟੀ ਚੰਗੀ ਆ, ਬਰੀਡ ਇੱਕ ਨੰਬਰ ਆ ਬਾਈ, ਦੁੱਧ ਚੰਗਾ ਪਾ ਦੂ, ਫੈਂਟ ਫੂੰਡ ਕਰਮ ਵਾਲੀ ਦੀ ਚੰਗੀ ਆ। ਉਹ
ਨਾ ਇਹ ਗਰਮੀ ਮੰਨੇ ਤਾਂ ਗਰਮੀ ਵਾਲਾ ਤੋਹਫਾ ਹੈਗਾ।
ਸਹੀ ਗੱਲ ਆ ਬਾਈ। ਕੀ ਮੁੱਲ ਆ ਬਾਈ ਜਾਇਜ਼?
ਇਹਦਾ ਜਾਇਜ਼ ਆ ਡਾਕਟਰ, ਜੇ ਤਾਂ ਹੁਣ ਐ ਮੰਨ ਲਾ ਵੀ ਹੁੰਦੇ ਸਿੰਗ ਨਾ ਹੁੰਦੇ।
ਹਾਂਜੀ।
ਫਿਰ ਤਾਂ ਆਪਾਂ ਨੂੰ ਵੀ ਪਤਾ ਵੀ 35-36 ਹਜ਼ਾਰ ਰੁਪਏ ਦੀ ਵੱਛੀ ਸੀਗੀ।
ਸਹੀ ਹੈ ਬਾਈ।
ਅੱਜ ਆਪਾਂ 28,000 ਰੁਪਏ ਦੀ ਦੇ ਦਿਆਂਗੇ।
ਚੱਕ ਬਾਈ, ਜਮਾ ਜਾਇਜ਼ ਮੁੱਲ ਆ, 28,000 ਦੀ ਵਹਿੜ ਬਾਈ ਕਹਿੰਦਾ ਦੇ ਦਿਆਂਗੇ, ਮਾਣ ਤਾਣ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ ਬਾਈ। ਸਿੰਗ ਤਾਂ ਖੈਰ ਥੋੜੇ ਥੋੜੇ ਬਣ ਵੀ ਜਾਣਗੇ ਕਿ ਨਹੀਂ?
ਹਾਂ। ਡਾਕਟਰ ਕਹਿੰਦਾ ਨਿਕਲ ਵੀ ਜਾਣਗੇ।
ਠੀਕ ਆ। ਵੱਛੀ ਚੰਗੀ ਆ, ਪਲੀ ਵੀ ਆ, ਪੁੜਾ
ਠੰਡੀ ਠੁੰਡੀ ਆਇਆ ਪੂਰੀ, ਕੋਈ ਉਹ ਨਹੀਂ।
ਬਾਕੀ ਮੁੱਲ ਵੀ ਜਾਇਜ਼ ਆ, ਬਾਕੀ ਮਾਣ ਤਾਣ ਹੋ ਜਾਊਗਾ। ਥਣ ਦੁਬਾਰੇ ਦਿਖਾ ਦੇ ਲੈ।
ਜਿਵੇਂ ਮਰਜ਼ੀ ਉਹ ਕਰੀਏ।
ਕੱਲਾ ਥਣ, ਕਿਆ ਬਾਤ ਆ। ਅਡਰ ਬਣਾਉਣਾ ਸਟਾਰਟ ਕਰ ਲਿਆ ਹਨਾ?
ਹਾਂ।
ਥੋੜਾ ਥੋੜਾ ਪੱਟਣ ਲੱਗ ਗਈ, ਢਿੱਲਾਂ ਢੁੱਲਾਂ ਬਹੁਤ ਪਈਆਂ ਨੇ।
ਪੱਟਣ ਲੱਗ ਗਈ।
ਅੱਗੇ ਆ ਗਈ 2 ਨੰਬਰ। ਕਿੰਨੀ ਕੁ ਉਮਰ ਆ ਕਰਮ ਵਾਲੀ ਦੀ?
ਇਹ ਹਜੇ ਖੀਰੀ ਆ ਡਾਕਟਰ।
ਦੰਦੋਂ ਖੀਰੀ ਆ।
ਦੰਦੋਂ ਖੀਰੀ ਹੈਗੀ। ਉਮਰ ਆਪਾਂ ਨੂੰ ਚਾਹੇ ਡੇਢ ਦੀ ਕਹਿ ਲਈਏ, ਚਾਹੇ ਇਹਨੂੰ 1.75 ਦੀ ਕਹਿ ਲਈਏ, ਚਾਹੇ ਸਵਾ ਦੀ ਕਹਿ ਲਈਏ।
ਸਹੀ ਆ ਬਾਈ।
ਆਪਾਂ ਕਿਹੜਾ ਸਵਾ ਕੇ ਆਂਦੀ ਆ।
ਸਹੀ ਆ ਬਾਈ। ਤੇ ਸੀਮਨ ਸੁਮਨ ਲੱਗਿਆ ਤਾਂ ਨਹੀਂ ਹਜੇ?
ਇਹਦੇ ਸੀਮਨ ਲੱਗਿਆ ਵਾ, ETT ਦਾ ਸਰਕਾਰੀ ਦਾ ਲੱਗਿਆ, 17 ਤਰੀਕ ਨੂੰ ਸੀਮਨ ਭਰਾਇਆ।
ਓਕੇ।
ਝੋਲੀ ਝਾਲੀ ਠੰਡੀ ਸੀਲ।
ਠੀਕ ਆ। ਝੋਲੀ ਇੱਕ ਨੰਬਰ ਆ ਹਨਾ। ਚਾਰ ਥਣ, ਕੱਲਾ ਕੱਲਾ ਥਣ, ਪੂਰੀ ਵਿੱਥ ਥਣ। ਕੱਦ ਬਹੁਤ ਯਾਰ ਵੱਛੀ ਦਾ ਨਾ।
ਹਾਂ, ਕੱਦ ਪੂਰਾ ਹੈਗਾ।
ਪੂਰੀ ਪਲੀ ਵੀ ਆ ਕਿ ਨਹੀਂ?
ਪਹਿਲੇ ਸੂਏ 18-20 ਲੀਟਰ ਦੁੱਧ ਪਾਊਗੀ ਆਰਾਮ ਨਾਲ। ਗਰੰਟੀ ਹੈ, ਕਹਿਣ ਦੀ ਗੱਲ ਨਹੀਂ।
ਵੱਡੇ ਕੱਦ ਚ ਪੂਰੀ ਜਾਨ ਵਾਲੀ, ਚਾਰ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਪੁੜਾ ਪੁੜਾ ਬਹੁਤ ਚੰਗਾ ਲੈ, ਸੀਲ ਬਹੁਤ ਆ ਯਾਰ ਹਨਾ।
ਵੱਡੇ ਕੱਦ ਦੀ ਆ। ਜਿਵੇਂ ਮਰਜ਼ੀ ਆ। ਹਾਂ ਲੈ, ਝੋਲੀ ਗੱਬਣਾ ਵਾਂਗੂ ਪੱਟੀ ਵੀ ਆ
ਜਮਾਂ ਗੱਬਣਾ। ਹਾਂ, ਖੋਲ ਦੇ ਮਾੜੀ, ਤੋਰ ਦੇ ਬਾਈ। ਬਰੀਡ ਬਹੁਤ ਚੰਗੀ ਆ, ਬਾਈ ਦੀ ਗੱਲ ਸਹੀ ਆ, ਦੁੱਧ ਚੰਗਾ ਪਾ ਦੂ।
ਬਾਈ ਆਪਣੇ ਕੋਲੇ ਹੈਗੀਆਂ, ਘਰੇ ਦੁੱਧ ਪੀਂਦੇ ਆਂਗੇ, ਅੱਜ ਤੱਕ ਬੁਖਾਰ ਦਾ ਟੀਕਾ ਨਹੀਂ ਲਵਾਇਆ ਕਿਤੇ ਉਹਨਾਂ ਦੇ।
ਠੀਕ ਆ ਬਾਈ। ਤੋਰਾ ਤੂਰਾ ਓਕੇ ਆ ਜਮਾ ਹਨਾ।
ਵਹਿੜ ਘੋੜੀ ਵਰਗੀ ਆ ਵੱਛੀ, ਐ ਕੋਈ
ਸਹੀ ਆ, ਸਹੀ ਆ। ਇਹਦਾ ਮੁੱਲ ਜਾਇਜ਼ ਆ ਫਿਰ?
ਇਹ ਵੀ 28 ਦੀ ਦੇ ਦਿਆਂਗੇ ਯਾਰ।
28 ਦੀ, ਮਾਣ ਤਾਣ ਹੋ ਜੂ?
ਮਾਣ ਤਾਣ ਹੋ ਜੂ।
ਜੋੜਾ ਇਕੱਠਾ ਖਰੀਦੇ ਕੋਈ ਭਰਾ, ਵਧੀਆ ਮਾਣ ਤਾਣ ਹੋ ਜੂ?
ਪੂਰਾ ਮਾਣ ਤਾਣ ਕਰ ਦਿਆਂਗੇ।
ਠੀਕ ਆ ਬਾਈ, ਜੋੜਾ ਇਕੱਠਾ ਖਰੀਦੋਗੇ ਬਾਈ ਕਹਿੰਦਾ ਵਧੀਆ ਮਾਣ ਤਾਣ ਕਰ ਦਿਆਂਗੇ। ਵੈਸੇ ਸਿੰਗਲ ਦਾ ਮੁੱਲ ਵੀ ਜਾਇਜ਼ ਹੀ ਆ। ਥਣ ਝੋਲੀ ਦੀ ਸਾਫ ਆ, ਸੀਮਨ ਲੱਗਿਆ ਲਗਵਾਇਆ, ਪੂਰੀ ਪਲੀ ਵੀ ਆ, ਜਾਨ ਵਾਲੀ ਆ, ਕੋਈ ਲਿੱਸੀ ਨਹੀਂ, ਲਾਵੀਂ ਨਹੀਂ। ਅੱਗੇ 3 ਨੰਬਰ ਤੇ ਵਹਿੜ ਆ ਗਈ। ਕਿਹੜਾ ਸੂਆ ਸੂੰਦੀ ਆ ਇਹ?
ਇਹ ਤੀਜਾ ਸੂਆ ਸੂਗੀ ਡਾਕਟਰ, ਦੋ ਸੂਏ ਸੂਈ ਵੀ ਆ।
ਓਕੇ ਬਾਈ।
ਇਹਦੇ ਡੈਨਮਾਰਕ 40426 ਦਾ ਲੱਗਿਆ ਵਾ ਸੀਮਨ।
ਸੀਮਨ। ਠੀਕ ਹੈ। ਕਿੰਨੇ ਟਾਈਮ ਦੀ ਗੱਭਣ ਹੁਣ?
ਇਹ 7.5 ਮਹੀਨਿਆਂ ਦੇ ਲਗਭਗ ਹੋ ਗਈ ਇਹ ਵੀ।
ਓਕੇ।
ਹਾਂਜੀ।
ਠੀਕ ਆ ਬਾਈ। ਤੇ ਕਿੰਨਾ ਰਿਕਾਰਡ ਆ ਵੈਸੇ ਤਾਂ?
ਇਹਦਾ ਅਗਲੇ ਨੇ 25-26 ਕਿਲੋ ਦੁੱਧ ਕਿਹਾ।
ਓਕੇ ਬਾਈ।
ਐਵੇਂ ਆਪਾਂ ਹੁਣ 30 ਕਹੀ ਜਾਈਏ ਕੱਦ ਦੇ ਹਿਸਾਬ ਨਾਲ ਵੀ ਕੱਦ ਵੱਡਾ ਆ।
ਸਹੀ ਹੈ ਬਾਈ।
ਹੈਂ?
ਕੱਦ
ਤੇ ਇਹਨੂੰ ਪਰ ਇੱਕ ਗੱਲ ਮੈਂ ਇੱਕ ਮੰਨਦਾ ਵੀ ਜੇ ਉਹ ਬੰਦੇ ਨੇ ਇਹਦਾ 25-26 ਕਿਲੋ ਚੋ ਲਿਆ, ਜੇ ਆਮ ਬੰਦੇ ਨੇ ਰੱਖਣੀ ਆ 30 ਕਿਲੋ ਦੁੱਧ ਚੋ ਲੂ ਇਹਦਾ।
ਸਹੀ ਗੱਲ ਆ ਬਾਈ।
ਫਰਸ਼ ਜਮਾਂ ਬਜਰੀ ਵਾਲਾ ਸੀ ਬਾਈ।
ਠੀਕ ਹੈ ਬਾਈ।
ਇਹਦੀ ਵਿਚਾਰੀ ਦੇ ਤੁਰਨਾ ਵੀ ਨਹੀਂ ਸੀ ਆਉਂਦਾ, ਉਹ ਇੰਨੀ ਔਖੀ ਸੀ, ਪੱਕੇ ਦਾ ਮੰਨਦੀ ਆ ਹਜੇ ਵੀ।
ਠੀਕ ਹੈ ਬਾਈ।
ਹੁਣ ਨਵਾਈ ਜੀ ਕਰਕੇ ਇੱਥੇ ਬੰਨਤੀ। ਥਣਾਂ ਥੁਣਾ ਇਹਦਾ
ਥਣ ਬਹੁਤ ਚੰਗਾ ਹਨਾ।
ਓਕੇ ਆ, ਗਰੰਟੀ ਆ।
ਹੁਣ ਤਾਂ ਡਰਾਈ ਆ ਦੁੱਧ ਹੁਣ?
ਦੁੱਧ ਤਾਂ ਡਰਾਈ ਹੈਗੀ।
ਓਕੇ, ਲੈ।
20 ਦਿਨ ਹੋ ਗਏ ਦੁੱਧ ਛੱਡੀ ਨੂੰ ਤਾਂ ਇਹਨੂੰ।
ਠੀਕ ਆ ਬਾਈ। ਖੋਲੀਂ ਮਾੜੀ, ਤੋਰੀ ਦਾ ਹੀ। ਵੱਡਾ ਕੱਦ ਆ ਬਾਈ, ਫੁੱਲ ਕੱਦ ਆ, ਬਾਈ ਦੀ ਗੱਲ ਸਹੀ ਆ। ਦੁੱਧ ਨੂੰ ਦੁੱਧ ਵਾਲਾ
ਕੱਦ ਹੁਣ ਤੂੰ ਐ ਮੰਨਣਾ ਮੇਰਾ 5 ਫੁੱਟ 7 ਇੰਚ ਹੈਗਾ, ਮੇਰੇ ਬਰਾਬਰ ਜਾਂਦੀ ਹੈਗੀ।
ਸਹੀ ਗੱਲ ਆ ਬਾਈ। ਪ੍ਰਿੰਟ ਪ੍ਰੁੰਟ ਬੜਾ ਚੰਗਾ ਥਣ।
ਦੁੱਧ ਤਾਂ ਜੇ ਹੁਣ ਇਹ ਖੁੱਲੀ ਛੱਡ ਕੇ ਚੰਗੀ ਚੋਹ ਕਰਨੀ ਹੋਵੇ, ਪੱਕੇ ਦਾ ਮੰਨਦੀ ਆ, ਨਹੁੰ ਬਣਾਉਣ ਵਾਲੇ ਡਾਕਟਰ ਇਹਦੇ।
ਇੱਕ ਨੰਬਰ। ਠੀਕ ਆ ਬਾਈ। ਨਿਊ ਬੰਦਾ ਸਾਂਭ ਲੇ ਹਨਾ।
ਹਾਂ ਬਸ
ਦੁੱਧ ਤਾਂ ਚੰਗਾ ਪਾਊ ਯਾਰ, ਦੁੱਧ ਬਹੁਤ ਦੇ ਦੂ, ਵਹਿੜ ਬਹੁਤ ਚੰਗੀ ਆ।
ਦੋ ਗੱਟੇ ਹੁਣ ਟ੍ਰਾਂਜੈਕਸ਼ਨ ਦੇ ਪੈ ਜਾਣ, ਡਰਾਈ ਡਰੂਈ ਵੀ ਪਾਉਣ ਦੀ ਲੋੜ ਨਹੀਂ।
ਠੀਕ ਆ।
ਦੋ ਗੱਟਿਆਂ ਨਾਲ ਕੁਛ ਦੀ ਕੁਛ ਬਣ ਜੂ ਇਹ।
ਕੀ ਮੁੱਲ ਆ ਫਿਰ ਅੱਜ ਦੀ ਘੜੀ ਇਹਦਾ ਜਾਇਜ਼ ਆ?
ਇਹਦਾ ਜਾਇਜ਼ ਜਿਹਾ ਮੁੱਲ 65,000 ਦੀ ਦੇ ਦਿਆਂਗੇ।
ਮਾਣ ਤਾਣ ਵਿੱਚੋਂ?
ਮਾਣ ਤਾਣ ਕਰ ਦਿਆਂਗੇ।
ਓਕੇ ਬਾਈ, 65,000 ਦੀ ਵਹਿੜ ਬਾਈ ਕਹਿੰਦਾ ਦੇ ਦਿਆਂਗੇ, ਮਾਣ ਤਾਣ ਕੋਈ ਚੱਕਰ ਨਹੀਂ।
ਠੰਡੀ ਸੀਲ ਵਧੀਆ ਹੈਗੀ।
ਠੀਕ ਆ।
ਕੋਈ ਐ ਨਹੀਂ ਵੀ ਖਾਣ ਪੀਣ ਨੂੰ ਖੁੱਲੀ ਆ। ਜਿਵੇਂ ਮਰਜ਼ੀ ਖਾਈ ਖਵਾਈ ਪਿਆਈ ਜਾ, ਕੁਛ ਮਰਜ਼ੀ ਪਾਈ ਜਾ।
ਠੀਕ ਹੈ ਬਾਈ।
ਕੱਖ ਪੱਠਾ, ਦਾਣਾ ਦਪਾਣਾ।
ਤੇ ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ।
ਪੂਰੀ ਬਰੀਡ ਆ ਗਈ ਵੱਛੀ ਦੀ, ਬੋਦੀ ਵਾਲੀ ਆ।
ਸਹੀ ਗੱਲ ਆ। ਬਿਊਟੀ ਬਹੁਤ ਆ ਵਹਿੜ ਤੇ।
ਹਾਂ, ਪੂਰੀ ਚੰਗੀ ਹੈਗੀ। ਇਹਦਾ ਥੋੜਾ ਜਿਹਾ ਲਿਸਪਣਾ ਮਾਰ ਗਿਆ, ਉਹ ਬੰਦਾ ਹੈ ਨਹੀਂ ਸੀ ਕਿਸੇ। ਮੈਂ ਆਪ ਨਾ, ਮੈਂ ਇੱਥੋਂ ਤਿੰਨ ਵਹਿੜਾਂ ਲੈ ਕੇ ਗਿਆ ਉਹ 30 ਤਰੀਕ ਨੂੰ, ਨੌਵੇਂ ਦੀ ਨੂੰ।
ਓਕੇ।
ਆ ਹੁਣ ਮੈਂ ਲੈ ਕੇ ਆਇਆ ਪਰਸੋਂ ਤੋਂ। ਮੈਂ ਜਾ ਕੇ ਦੇਖਿਆ, ਇੱਕ ਤਾਂ ਉਹਨੂੰ ਮੈਂ 7 ਮਹੀਨਿਆਂ ਦੀ ਗੱਭ ਦਿੱਤੀ ਸੀ। ਇੱਕ ਵੱਛੀ ਸੀ ਖਾਲੀ। ਇੱਕ ਢੀਠ ਜੀ ਵੱਛੀ ਸੀਗੀ, ਉਹ ਮਾੜੀ ਜੀ ਉਹ ਆ ਗਈ, ਦੂਜੀਆਂ ਦਾ ਨਾਸ ਮਾਰਿਆ ਪਿਆ ਬਾਈ ਉਹਨਾਂ ਦਾ। ਸਹੁੰ ਲੱਗੇ ਮੈਨੂੰ ਤਰਸ ਆਇਆ ਜਾ ਕੇ ਉੱਥੇ।
ਸੇਵਾ ਤੇ ਡਿਪੈਂਡ ਹੈ ਨਾ।
ਹਾਂ।
ਠੀਕ ਹੈ।